ਲਓ ਮੱਖੂ ਦਿਖਾ ਮੂੰਹ ਆਪਣਾ। ਇਹਦਾ ਮੱਖੂ ਪੰਡੋਰੀ ਵਾਲਾ, ਇੱਕ ਨਿਹਾਲ ਪੰਡੋਰੀ ਵਾਲਾ। ਇਹ ਜੀ ਗੰਨੇ ਦੀ ਤਿਆਰੀ ਹੋ ਰਹੀ ਹੈ ਜੀ, ਬੈੱਡ ਖੋਲ੍ਹਣ ਲੱਗੇ ਟਰਾਲੀ ਦਾ। ਇਹ ਗੰਨਾ ਲੱਦ ਕੇ ਲੈਣਾ ਜੀ ਹੁਣ ਇਹਦੇ ਉੱਤੇ। ਇੱਕ ਇੱਕ ਇੱਧਰ ਜਹਾਜ਼ ਖੜਾ ਆ, Ready ਆ ਪੂਰਾ ਜੈਟ ਆਪਣਾ, ਡੈਕ ਡੁੱਕ ਲਾਤਾ ਇਹਦੇ ਉੱਤੇ ਕੋਕੀ ਦਾ। ਤੇ ਟਰਾਲਾ ਇਹ ਵੀ Ready ਆ, ਦੋ ਟਰਾਲੀਆਂ ਇਕੱਠੀਆਂ ਹੀ ਜਾਣੀਆਂ ਜੀ। ਇਹ ਵੀ ਆਪਣਾ Ready ਆ ਟਰਾਲਾ ਜੀ। ਇੱਕ ਆਹ ਟਰੈਕਟਰ ਖੜਾ ਆਪਣਾ ਰਾਣੇ ਭਾਜੀ ਦਾ। ਇਹ ਆਪਣਾ ਜੀ ਟਰਾਲਾ Ready ਹੈ ਜਾਣ ਨੂੰ। ਹੋਰ ਫਿਰ ਕੋਈ ਕਹਿਣਾ ਚਾਹੁੰਦੇ ਤੁਸੀਂ ਕੋਈ ਵੀਡੀਓ 'ਚ ਬੋਲਣਾ ਚਾਹੁੰਦੇ ਕੁਛ? ਬੋਲੋ ਕੁਛ ਬੋਲਣਾ ਤੇ।
ਉਹ ਧੋਣ ਧਾਮ ਨਾਲ ਟਰਾਲੀ ਧੋਤੀ ਜੀ, ਚੱਲੇ ਕੋਲ ਲੱਗੇ ਆ। ਕਹਿੰਦੇ ਨਾਲ
ਧੂਮ ਧਾਮ ਨਾਲ।
ਧੂਮ ਧਾਮ ਨਾਲ ਬਾਬੇ ਚੱਲੇ ਆ।
ਨਟ ਸਦਾਈ ਉਹ ਛੁੱਟੇ ਇਕੱਠੇ ਵਿੱਚ ਲਾਣੇ ਫਿਰ ਉਹਦੇ ਵਿੱਚ ਪੱਲਿਆਂ ਜੀ। ਇੱਕ ਆਹ ਜੀ ਡੱਬਾ ਪਿਆ ਆਪਣਾ ਬਲਕਾਰ ਭਾਜੀ ਵਾਲਾ। ਉਹ ਸਲਿੱਪ ਸਲਿੱਪ ਨਾ ਕਰੇ ਮੈਂ ਕਿਹਾ।